ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਇੱਕ ਨਵੀਂ ਕਹਾਣੀ। ਮੇਰੇ ਦਿਓਰ ਕੋਲ ਅਚਾਨਕ ਇੰਨਾ ਪੈਸਾ ਪਤਾ ਨਹੀਂ ਕਿੱਥੋਂ ਆ ਗਿਆ। ਸਾਡਾ ਸਬੰਧ ਇੱਕ ਗਰੀਬ ਘਰ ਨਾਲ ਸੀ। ਮੇਰੇ ਦਿਓਰ ਕੋਲ ਅਚਾਨਕ ਇੰਨਾ ਪੈਸਾ ਆਉਣਾ ਮੇਰੀ ਸਮਝ ਤੋਂ ਬਾਹਰ ਸੀ। ਮੈਂ ਵਿਧਵਾ ਸੀ। ਕੁਝ ਸਾਲ ਪਹਿਲਾਂ ਮੇਰੇ ਪਤੀ ਦੀ ਮੌਤ ਹੋ ਚੁੱਕੀ ਸੀ। ਮੇਰੇ ਅੱਗੇ ਪਿੱਛੇ ਕੋਈ ਨਹੀਂ ਸੀ। ਮੇਰਾ ਇੱਕ ਮੁੰਡਾ ਵੀ ਸੀ, ਜਿਸ ਦੀ ਉਮਰ 8 ਸਾਲ ਸੀ। ਮੇਰਾ ਵਿਆਹ ਬਹੁਤ ਛੋਟੀ ਉਮਰ ਵਿੱਚ ਹੋਇਆ ਸੀ ਅਤੇ ਹੁਣ ਮੇਰੀ ਉਮਰ 28 ਸਾਲ ਸੀ। ਪਤੀ ਦੀ ਮੌਤ ਤੋਂ ਬਾਅਦ ਮੇਰਾ ਕੋਈ ਸਹਾਰਾ ਨਹੀਂ ਸੀ। ਮੇਰਾ ਸਹਾਰਾ ਮੇਰਾ ਸਿਰਫ ਦਿਓਰ ਹੀ ਸੀ। ਮੇਰੇ ਪੇਕਿਆਂ ਵਿੱਚ ਵੀ ਮੇਰਾ ਸਹਾਰਾ ਮੇਰੀ ਸਿਰਫ ਮਾਂ ਸੀ, ਜੋ ਕਿ ਮੇਰੇ ਵਿਆਹ ਤੋਂ ਅਗਲੇ ਸਾਲ ਹੀ ਮਰ ਗਈ ਸੀ। ਬਾਕੀ ਕਿਸੇ ਰਿਸ਼ਤੇਦਾਰਾਂ ਤੋਂ ਮੈਨੂੰ ਉਮੀਦ ਵੀ ਨਹੀਂ ਸੀ ਕਿ ਉਹ ਮੈਨੂੰ ਅਤੇ ਮੇਰੇ ਮੁੰਡੇ ਨੂੰ ਸਹਾਰਾ ਦੇਣਗੇ। ਇਸ ਲਈ ਮੈਂ ਆਪਣੇ ਦਿਓਰ ਨਾਲ ਰਹਿਣ ਦਾ ਫੈਸਲਾ ਕਰ ਲਿਆ ਸੀ। ਮੇਰੇ ਦੂਰ ਦੇ ਰਿਸ਼ਤੇਦਾਰ ਆ ਕੇ ਮੈਨੂੰ ਸਮਝਾਉਣ ਲੱਗੇ ਕਿ ਦਿਓਰ ਮੇਰੇ ਲਈ ਇੱਕ ਗੈਰ ਮਰਦ ਅਤੇ ਮੈਨੂੰ ਉਹਦੇ ਨਾਲ ਰਹਿਣਾ, ਇੱਕ ਘਰ ਵਿੱਚ ਨਹੀਂ ਰਹਿਣਾ ਚਾਹੀਦਾ। ਫਿਰ ਮੈਂ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਮੈਨੂੰ ਆਪਦੇ ਘਰ ਲੈ ਜਾਓ। ਮੇਰੀ ਇਹ ਗੱਲ ਸੁਣ ਕੇ ਉਹ ਸਾਰੇ ਹੀ ਚੁੱਪ ਹੋ ਜਾਂਦੇ ਸੀ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਕੌਣ ਕਿਸੇ ਦਾ ਬੋਝ ਚੁੱਕਦਾ। ਪਰ ਮੇਰੇ ਦਿਓਰ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਮੇਰਾ ਅਤੇ ਮੇਰੇ ਮੁੰਡੇ ਦਾ ਸਹਾਰਾ ਬਣੇਗਾ। ਸਾਨੂੰ ਸਾਰਿਆਂ ਨੇ ਬਹੁਤ ਪਰੇਸ਼ਾਨ ਕੀਤਾ ਕਿ ਮੇਰਾ ਅਤੇ ਮੇਰੇ ਦਿਓਰ ਦਾ ਇੱਕ ਘਰ ਵਿੱਚ ਇੱਕ ਛੱਤ ਥੱਲੇ ਰਹਿਣਾ ਬਹੁਤ ਗਲਤ ਆ, ਪਰ ਇਹਦੇ ਬਾਵਜੂਦ ਕੋਈ ਮੈਨੂੰ ਆਪਣੇ ਕੋਲ ਰੱਖਣ ਲਈ ਵੀ ਤਿਆਰ ਨਹੀਂ ਸੀ। ਮੈਨੂੰ ਸਮਝ ਆ ਗਈ ਸੀ ਕਿ ਲੋਕ ਸਿਰਫ ਗੱਲਾਂ ਬਣਾਉਣੀਆਂ ਜਾਣਦੇ ਆ। ਜੇਕਰ ਲੋਕਾਂ ਨੂੰ ਮੇਰੀ ਵਾਕਈ ਵਿੱਚ ਇੰਨੀ ਫਿਕਰ ਹੁੰਦੀ, ਉਹ ਮੈਨੂੰ ਸਹਾਰਾ ਦਿੰਦੇ, ਪਰ ਉਹਨਾਂ ਨੂੰ ਮੇਰੀ ਕੋਈ ਫਿਕਰ ਨਹੀਂ ਸੀ। ਉਹਨਾਂ ਦਾ ਮਕਸਦ ਸਿਰਫ ਮੈਨੂੰ ਪਰੇਸ਼ਾਨ ਕਰਨਾ ਸੀ ਅਤੇ ਇਸ ਲਈ ਮੈਂ ਕਿਸੇ ਹੋਰ ਇਲਾਕੇ ਵਿੱਚ ਰਹਿਣ ਦਾ ਫੈਸਲਾ ਕਰ ਲਿਆ। ਪਰ ਮੇਰੇ ਦਿਓਰ ਨੇ ਮੈਨੂੰ ਕਿਹਾ ਕਿ ਉਸ ਇਲਾਕੇ ਦਾ ਮਾਹੌਲ ਸਹੀ ਨਹੀਂ। ਮੈਂ ਉਸ ਬਾਰੇ ਬਹੁਤ ਅਫਵਾਹਾਂ ਸੁਣੀਆਂ ਕਿ ਉੱਥੇ ਔਰਤਾਂ ਦਾ ਇਸਤੇਮਾਲ ਕੀਤਾ ਜਾਂਦਾ। ਤੁਸੀਂ ਮੇਰੇ ਭਰਾ ਦੀ ਇੱਜ਼ਤ ਹੋ ਅਤੇ ਮੇਰੀ ਵੀ ਇੱਜ਼ਤ ਹੋ, ਇਸ ਲਈ ਮੈਂ ਤੁਹਾਨੂੰ ਉੱਥੇ ਰਹਿਣ ਦੀ ਇਜਾਜ਼ਤ ਬਿਲਕੁਲ ਵੀ ਨਹੀਂ ਦੇਵਾਂਗਾ। ਮੇਰਾ ਭਤੀਜਾ ਮੇਰੇ ਮਰੇ ਹੋਏ ਭਰਾ ਦੀ ਇੱਕ ਹੀ ਨਿਸ਼ਾਨੀ ਆ ਤੇ ਮੈਂ ਉਹਦੀ ਦੇਖਭਾਲ ਕਰਨ ਲਈ ਬਹੁਤ ਹਾਂ। ਉਹਦੀ ਦੇਖਭਾਲ ਕਰਨਾ ਮੇਰੀ ਜ਼ਿੰਮੇਵਾਰੀ ਆ। ਆਪਣੇ ਦਿਓਰ ਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਤਸੱਲੀ ਹੋਈ, ਪਰ ਮੈਨੂੰ ਲੋਕਾਂ ਦੀਆਂ ਗੱਲਾਂ ਨੇ ਬਹੁਤ ਪਰੇਸ਼ਾਨ ਕਰ ਦਿੱਤਾ ਸੀ। ਫਿਰ ਮੇਰੇ ਦਿਓਰ ਨੇ ਮੈਨੂੰ ਰਾਏ ਦਿੱਤੀ ਕਿ ਆਪਾਂ ਇਹ ਜਗ੍ਹਾ ਛੱਡ ਕੇ ਕਿਤੇ ਹੋਰ ਚਲੇ ਜਾਂਦੇ ਹਾਂ ਤੇ ਮੈਨੂੰ ਮੇਰੇ ਦਿਓਰ ਦੀ ਇਹ ਗੱਲ ਬਹੁਤ ਚੰਗੀ ਲੱਗੀ। ਇਸ ਲਈ ਮੈਂ ਸ਼ਹਿਰ ਛੱਡ ਕੇ ਆ ਗਈ। ਉਹਦੇ ਨਾਲ ਇੱਥੇ ਸਾਨੂੰ ਕੋਈ ਨਹੀਂ ਸੀ ਜਾਣਦਾ। ਅਸੀਂ ਕਿਸੇ ਨਾਲ ਕੋਈ ਗੱਲ ਵੀ ਨਹੀਂ ਕੀਤੀ ਤੇ ਕੋਈ ਰਿਸ਼ਤਾ ਵੀ ਨਹੀਂ ਰੱਖਿਆ, ਕਿਉਂਕਿ ਫਿਰ ਸਾਡੇ ਰਿਸ਼ਤੇ ਤੇ ਕੋਈ ਨਾ ਕੋਈ ਸਵਾਲ ਉੱਠਣੇ ਸੀ। ਜੇਕਰ ਕੋਈ ਮੁਹੱਲੇ ਦੀ ਔਰਤ ਸਾਡੇ ਘਰ ਆ ਜਾਂਦੀ ਤਾਂ ਮੇਰੇ ਅਤੇ ਮੇਰੇ ਦਿਓਰ ਦੇ ਰਿਸ਼ਤੇ ਬਾਰੇ ਕੋਈ ਗੱਲ ਕਰਦੀ ਤਾਂ ਮੈਂ ਉਹਨੂੰ ਇਹੀ ਜਵਾਬ ਦਿੰਦੀ ਕਿ ਇਹ ਮੇਰਾ ਭਰਾ। ਫਿਰ ਉਸ ਮੁਹੱਲੇ ਵਿੱਚ ਇਹ ਗੱਲ ਮਸ਼ਹੂਰ ਹੋ ਗਈ ਕਿ ਮੈਂ ਆਪਣੇ ਭਰਾ ਨਾਲ ਇਸ ਘਰ ਵਿੱਚ ਰਹਿੰਦੀ ਹਾਂ। ਇਸ ਲਈ ਸਾਨੂੰ ਇੱਥੇ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ ਸੀ। ਮੇਰੇ ਕੋਲ ਮੇਰੇ ਵਿਆਹ ਵਾਲੇ ਗਹਿਣੇ ਸੀ, ਜਿਨ੍ਹਾਂ ਨੂੰ ਵੇਚ ਕੇ ਅਸੀਂ ਇੱਥੇ ਆਏ ਸੀ। ਉਹਦੇ ਬਾਅਦ ਮੇਰੇ ਦਿਓਰ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਉਹਦਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਲੱਗਾ। ਘਰ ਵਿੱਚ ਬਹੁਤ ਜ਼ਿਆਦਾ ਪੈਸਾ ਆਉਣ ਲੱਗਾ। ਮੈਂ ਬਹੁਤ ਵਾਰ ਆਪਣੇ ਦਿਓਰ ਤੋਂ ਕਾਰੋਬਾਰ ਬਾਰੇ ਪੁੱਛਿਆ, ਪਰ ਉਹਨੇ ਹਰ ਵਾਰ ਗੱਲ ਨੂੰ ਟਾਲ ਦਿੰਦਾ ਸੀ। ਇਸ ਲਈ ਬਾਅਦ ਵਿੱਚ ਮੈਂ ਵੀ ਜ਼ਿਆਦਾ ਪੁੱਛਗਿੱਛ ਨਹੀਂ ਕੀਤੀ ਤੇ ਮੇਰੇ ਲਈ ਵੀ ਇੰਨਾ ਹੀ ਕਾਫੀ ਸੀ ਕਿ ਪੈਸੇ ਆ ਰਹੇ ਸੀ। ਮੇਰਾ ਦਿਓਰ ਬਹੁਤ ਵਧੀਆ ਇਨਸਾਨ ਸੀ। ਮੈਨੂੰ ਉਸ ਤੋਂ ਕੋਈ ਗਲਤ ਕੰਮ ਦੀ ਉਮੀਦ ਨਹੀਂ ਸੀ। ਇਸ ਲਈ ਮੈਂ ਕੋਈ ਜ਼ਿਆਦਾ ਛਾਣਬੀਣ ਨਹੀਂ ਕੀਤੀ। ਮੇਰੇ ਦਿਓਰ ਕੋਲ ਬਹੁਤ ਜ਼ਿਆਦਾ ਪੈਸੇ ਸੀ, ਇਸ ਲਈ ਅਸੀਂ ਇਹ ਮੁਹੱਲਾ ਵੀ ਛੱਡ ਦਿੱਤਾ ਤੇ ਇੱਕ ਬਹੁਤ ਵੱਡਾ ਘਰ ਖਰੀਦ ਲਿਆ। ਹੁਣ ਅਸੀਂ ਵੱਡੇ ਘਰ ਵਿੱਚ ਰਹਿਣ ਲੱਗੇ ਸੀ। ਸਾਡਾ ਰਹਿਣ ਸਹਿਣ ਅਮੀਰਾਂ ਵਾਲਾ ਹੋ ਗਿਆ ਸੀ। ਜ਼ਿਆਦਾ ਪੈਸਾ ਆਉਣ ਦੀ ਵਜ੍ਹਾ ਕਰਕੇ ਸਾਰੇ ਰਿਸ਼ਤੇਦਾਰ ਗਰੀਬ ਹੋ ਗਏ ਸੀ ਤੇ ਉਹਨਾਂ ਦਾ ਆਉਣਾ ਜਾਣਾ ਸਾਡੇ ਘਰ ਹੋ ਗਿਆ ਸੀ। ਮੇਰੇ ਦਿਓਰ ਦਾ ਹਜੇ ਵਿਆਹ ਨਹੀਂ ਸੀ ਹੋਇਆ। ਮੇਰੇ ਦਿਓਰ ਦਾ ਪੈਸਾ ਦੇਖ ਕੇ ਸਾਰਿਆਂ ਦੀਆਂ ਅੱਖਾਂ ਚਮਕਣ ਲੱਗੀਆਂ। ਇਹਨਾਂ ਨੂੰ ਪਹਿਲਾਂ ਹੀ ਮੇਰੇ ਦਿਓਰ ਨਾਲ ਰਹਿਣ ਦਾ ਇਤਰਾਜ਼ ਸੀ, ਹੁਣ ਉਹ ਹੋਰ ਵੀ ਵੱਧ ਚੜ੍ਹ ਕੇ ਬੋਲ ਰਹੇ ਸੀ। ਕਈਆਂ ਨੇ ਤਾਂ ਇਹ ਗੱਲ ਵੀ ਕਹਿ ਦਿੱਤੀ ਕਿ ਨਹੀਂ ਤਾਂ ਦਿਓਰ ਨਾਲ ਵਿਆਹ ਕਰਾ ਲਾ ਤੇ ਨਹੀਂ ਫਿਰ ਅੱਡ ਰਹਿਣ ਲੱਗ ਜਾ, ਤੇਰਾ ਆਪਣੇ ਦਿਓਰ ਨਾਲ ਰਹਿਣਾ ਸਹੀ ਨਹੀਂ। ਸਾਰਿਆਂ ਦੀਆਂ ਗੱਲਾਂ ਨੇ ਮੇਰਾ ਬਹੁਤ ਦਿਲ ਦੁਖਾਇਆ ਸੀ। ਸਹੀ ਵਿੱਚ ਹੀ ਮੇਰਾ ਮੇਰੇ ਦਿਓਰ ਨਾਲ ਰਹਿਣਾ ਸਹੀ ਨਹੀਂ ਸੀ। ਜਦੋਂ ਮੈਂ ਉਹਨਾਂ ਲੋਕਾਂ ਨੂੰ ਇਹ ਕਹਿੰਦੀ ਕਿ ਮੈਨੂੰ ਤੁਸੀਂ ਆਪਣੇ ਨਾਲ ਰੱਖ ਲਓ, ਤਾਂ ਉਹ ਲੋਕ ਮੇਰੇ ਤੋਂ ਅੱਖਾਂ ਫੇਰ ਲੈਂਦੇ ਸੀ। ਵੱਡੇ ਘਰ ਵਿੱਚ ਆਉਣ ਤੋਂ ਬਾਅਦ ਮੈਂ ਇੱਕ ਬੁੱਢੀ ਨੌਕਰਾਣੀ ਰੱਖ ਲਈ ਸੀ, ਜੋ ਕਿ ਹਰ ਵਕਤ ਸਾਡੇ ਨਾਲ ਰਹਿੰਦੀ ਸੀ। ਉਹ ਘਰ ਵਿੱਚ ਉਹ ਨੌਕਰਾਣੀ ਸਾਡੇ ਨਾਲ ਹੀ ਰਹਿੰਦੀ ਸੀ। ਅਮੀਰ ਹੋਣ ਤੋਂ ਬਾਅਦ ਮੇਰੇ ਦਿਓਰ ਨੇ ਇੱਕ ਹੋਰ ਕੰਮ ਸ਼ੁਰੂ ਕਰ ਲਿਆ ਸੀ। ਉਹ ਹਰ ਮਹੀਨੇ 50 ਕੁੜੀਆਂ ਦਾ ਵਿਆਹ ਕਰਾਉਂਦਾ ਸੀ। ਇਹ ਉਹ ਕੁੜੀਆਂ ਸੀ ਜੋ ਕਿ ਬਹੁਤ ਗਰੀਬ ਘਰੋਂ ਹੁੰਦੀਆਂ ਸੀ। ਫਿਰ ਵਿਆਹ ਕਰਾਉਣ ਤੋਂ ਬਾਅਦ ਉਹ ਇਹਨਾਂ ਜੋੜਿਆਂ ਨੂੰ ਹਨੀਮੂਨ ਤੇ ਭੇਜਣ ਦੀ ਬਜਾਏ ਤੀਰਥ ਯਾਤਰਾ ਤੇ ਭੇਜਦਾ ਸੀ ਅਤੇ ਸਾਰਾ ਖਰਚਾ ਆਪ ਖੁਦ ਉਠਾਉਂਦਾ ਸੀ। ਮੇਰੇ ਦਿਓਰ ਦੀ ਇਹ ਗੱਲ ਤੋਂ ਮੈਂ ਬਹੁਤ ਜ਼ਿਆਦਾ ਖੁਸ਼ ਸੀ, ਪਰ ਅਜੀਬ ਇਹ ਸੀ ਕਿ ਉਹ ਜਦੋਂ ਵੀ ਕੋਈ ਕੁੜੀ ਤੀਰਥ ਯਾਤਰਾ ਲਈ ਜਾਂਦੀਆਂ ਤਾਂ ਉਹ ਬਾਅਦ ਵਿੱਚ ਵਿਧਵਾ ਹੋ ਕੇ ਵਾਪਸ ਆਉਂਦੀਆਂ ਸੀ। ਮੈਨੂੰ ਇਸ ਗੱਲ ਦੀ ਬਹੁਤ ਪਰੇਸ਼ਾਨੀ ਹੋਣ ਲੱਗੀ, ਕਿਉਂਕਿ ਇਸ ਤਰ੍ਹਾਂ ਹਰ ਕੁੜੀ ਦੇ ਨਾਲ ਹੋਣ ਲੱਗਿਆ ਸੀ। ਮੇਰੇ ਦਿਓਰ ਨੂੰ ਹਮੇਸ਼ਾ ਹੀ ਮੇਰੇ ਨਾਲ ਨਰਮੀ ਨਾਲ ਗੱਲ ਕਰਦਿਆਂ ਦੇਖਿਆ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਜੋ ਮੇਰੇ ਦਿਓਰ ਦਾ ਰੂਪ ਮੇਰੇ ਸਾਹਮਣੇ ਆ ਰਿਹਾ ਸੀ, ਉਹ ਯਕੀਨ ਕਰਨ ਵਾਲਾ ਨਹੀਂ ਸੀ। ਉਹ ਮੇਰੇ ਨਾਲ ਬਹੁਤ ਜ਼ਿਆਦਾ ਬਦਤਮੀਜ਼ ਹੋ ਗਿਆ ਸੀ। ਅੱਜ ਉਹਨੇ ਮੇਰੇ ਨਾਲ ਅਚਾਨਕ ਇੰਨੀ ਬਦਤਮੀਜ਼ੀ ਨਾਲ ਗੱਲ ਕੀਤੀ ਕਿ ਮੈਂ ਹੈਰਾਨ ਹੋ ਗਈ। ਮੇਰਾ ਦਿਓਰ ਰਾਤ ਉਸ ਰਾਤ ਨੂੰ ਘਰ ਨਹੀਂ ਆਇਆ ਤੇ ਮੈਂ ਉਸ ਦਾ ਇੰਤਜ਼ਾਰ ਕਰਦੀ ਸੀ। ਕਿਤੇ ਨਾ ਕਿਤੇ ਮੈਨੂੰ ਹੁਣ ਇਹ ਗੱਲ ਤੇ ਸ਼ੱਕ ਹੋਣ ਲੱਗਿਆ ਸੀ ਕਿ ਉਹ ਕੋਈ ਨਾ ਕੋਈ ਗਲਤ ਕੰਮ ਕਰ ਰਿਹਾ, ਕਿਉਂਕਿ ਦਿਨ ਬ ਦਿਨ ਘਰ ਵਿੱਚ ਇੰਨਾ ਪੈਸਾ ਆਉਣਾ ਤੇ ਹੁਣ ਜੋ ਮੈਨੂੰ ਹਕੀਕਤ ਪਤਾ ਚੱਲੀ ਸੀ ਕਿ ਕੁੜੀਆਂ ਨੂੰ ਤੀਰਥ ਯਾਤਰਾ ਤੇ ਭੇਜਣਾ ਅਤੇ ਉਹਨਾਂ ਦੇ ਘਰ ਵਾਲਿਆਂ ਦਾ ਦੇਹਾਂਤ ਹੋ ਜਾਣਾ, ਇਹ ਸਾਰੀਆਂ ਗੱਲਾਂ ਮੇਰੇ ਦਿਮਾਗ ਵਿੱਚ ਘੁੰਮ ਰਹੀਆਂ ਸੀ। ਇਹ ਸਾਰੀਆਂ ਗੱਲਾਂ ਆਪਸ ਵਿੱਚ ਜੋੜਨ ਤੇ ਮੈਨੂੰ ਸ਼ੱਕ ਹੋਣ ਲੱਗਾ ਕਿ ਦਾਲ ਵਿੱਚ ਕੁਝ ਨਾ ਕੁਝ ਕਾਲਾ ਹੈ। ਉਸ ਰਾਤ ਤੋਂ ਉਹ ਘਰੇ ਵਾਪਸ ਨਹੀਂ ਆਇਆ ਤੇ ਅਗਲੇ 3 ਦਿਨਾਂ ਤੱਕ ਉਹ ਘਰੇ ਵਾਪਸ ਹੀ ਨਾ ਆਇਆ। ਮੈਨੂੰ ਇਸ ਗੱਲ ਦੀ ਬਹੁਤ ਪਰੇਸ਼ਾਨੀ ਹੋਣ ਲੱਗੀ ਸੀ ਕਿ ਆਖਰ ਮੇਰਾ ਦਿਓਰ ਗਿਆ ਤਾਂ ਗਿਆ ਕਿੱਥੇ, ਕਿਉਂਕਿ ਅੱਜ ਤੱਕ ਪਹਿਲਾਂ ਇਹ ਕਦੇ ਵੀ ਨਹੀਂ ਹੋਇਆ ਸੀ ਕਿ ਮੇਰਾ ਦਿਓਰ ਤਿੰਨ-ਤਿੰਨ ਦਿਨ ਘਰੇ ਨਾ ਆਵੇ, ਕਿਉਂਕਿ ਅੱਜ ਤੱਕ ਪਹਿਲਾਂ ਇਹ ਕਦੇ ਨਹੀਂ ਸੀ ਹੋਇਆ। ਮੈਂ ਅਚਾਨਕ ਇਹਨਾਂ ਸਾਰੀਆਂ ਗੱਲਾਂ ਬਾਰੇ ਸੋਚ ਰਹੀ ਸੀ ਕਿ ਅਚਾਨਕ ਇੱਕ ਦਰਵਾਜ਼ਾ ਖੁੱਲ੍ਹਿਆ। ਮੈਂ ਕਮਰੇ ਤੋਂ ਬਾਹਰ ਆ ਕੇ ਦੇਖਿਆ, ਮੇਰਾ 8 ਸਾਲ ਦਾ ਮੁੰਡਾ ਸਕੂਲ ਗਿਆ ਹੋਇਆ ਸੀ। ਤਕਰੀਬਨ ਦਿਨ ਦਾ ਟਾਈਮ ਸੀ। ਦਿਨ ਦੇ ਟਾਈਮ ਮੇਰਾ ਦਿਓਰ ਕਦੇ ਵੀ ਮੇਰੇ ਕਮਰੇ ਵਿੱਚ ਨਹੀਂ ਸੀ ਆਉਂਦਾ। ਜਦੋਂ ਉਹ ਅੱਜ ਮੇਰੇ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਹੈਰਾਨ ਹੋ ਗਈ। ਮੇਰਾ ਦਿਓਰ ਬਹੁਤ ਸ਼ਰਾਬੀ ਸੀ। ਮੈਂ ਅੱਜ ਤੱਕ ਆਪਣੇ ਦਿਓਰ ਨੂੰ ਕਦੇ ਵੀ ਇਸ ਗਲਤ ਚੀਜ਼ ਨੂੰ ਹੱਥ ਲਾਉਂਦੇ ਨਹੀਂ ਸੀ ਦੇਖਿਆ। ਇਸ ਲਈ ਇਹ ਗੱਲ ਮੇਰੇ ਲਈ ਬਹੁਤ ਵੱਡੀ ਹੈਰਾਨੀ ਵਾਲੀ ਸੀ ਕਿ ਮੇਰਾ ਦਿਓਰ ਸ਼ਰਾਬ ਪੀ ਕੇ ਘਰ ਆਇਆ ਸੀ। ਮੇਰੇ ਦਿਓਰ ਦੇ ਪੈਰ ਧਰਤੀ ਤੇ ਟਿਕ ਨਹੀਂ ਸੀ ਰਹੇ। ਉਹ ਮੇਰੇ ਵੱਲ ਦੇਖ ਰਿਹਾ ਸੀ। ਮੈਂ ਬਹੁਤ ਹੈਰਾਨ ਤੇ ਪਰੇਸ਼ਾਨ ਸੀ। ਮੈਂ ਉਹਦਾ ਇੱਕ-ਇੱਕ ਅੰਦਾਜ਼ ਦੇਖ ਰਹੀ ਸੀ। ਜਦੋਂ ਉਹ ਅਚਾਨਕ ਮੇਰੇ ਕੋਲ ਆਇਆ ਤਾਂ ਉਹ ਮੇਰੇ ਪੈਰਾਂ ਵਿੱਚ ਡਿੱਗ ਗਿਆ ਤੇ ਬੇਹੋਸ਼ ਹੋ ਗਿਆ। ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਕਿਉਂਕਿ ਉਹਨੇ ਬਹੁਤ ਸ਼ਰਾਬ ਪੀ ਰੱਖੀ ਸੀ। ਉਹ ਬਿਲਕੁਲ ਵੀ ਆਪਣੇ ਹੋਸ਼ ਵਿੱਚ ਨਹੀਂ ਸੀ। ਉਹ ਦੁਪਹਿਰ ਦੇ ਇਸ ਟਾਈਮ ਮੇਰੇ ਕਮਰੇ ਵਿੱਚ ਸੀ ਅਤੇ ਬੇਹੋਸ਼ ਸੀ। ਜੇਕਰ ਉਸ ਨੂੰ ਕੋਈ ਵੀ ਇਸ ਹਾਲਤ ਵਿੱਚ ਦੇਖ ਲੈਂਦਾ ਤਾਂ ਮੇਰੀ ਇੱਜ਼ਤ ਦਾ ਜਨਾਜ਼ਾ ਨਿਕਲ ਜਾਣਾ ਸੀ। ਉਸ ਟਾਈਮ ਮੈਂ ਆਪਣੇ ਘਰ ਵਿੱਚ ਇਕੱਲੀ ਸੀ। ਮੇਰਾ ਮੁੰਡਾ ਸਕੂਲ ਗਿਆ ਸੀ ਅਤੇ ਜੋ ਘਰ ਵਿੱਚ ਮੈਂ ਨੌਕਰਾਣੀ ਰੱਖੀ ਸੀ, ਉਹ ਵੀ ਅੱਜ ਛੁੱਟੀ ਤੇ ਸੀ। ਪਰ ਹੁਣ ਮੈਂ ਕਰਦੀ ਵੀ ਤਾਂ ਕੀ ਕਰਦੀ? ਮੈਂ ਆਪਣੇ ਦਿਓਰ ਨੂੰ ਕਿਵੇਂ ਆਪਣੇ ਕਮਰੇ ਵਿੱਚੋਂ ਬਾਹਰ ਕੱਢਦੀ? ਕਿਉਂਕਿ ਮੇਰੇ ਦਿਓਰ ਦਾ ਸਰੀਰ ਬਹੁਤ ਵਧੀਆ ਸੀ। ਉਸ ਨੂੰ ਘਸੀਟ ਕੇ ਮੈਂ ਲੈ ਜਾਣਾ ਵੀ ਮੇਰੇ ਲਈ ਬਹੁਤ ਔਖਾ ਸੀ। ਪਰ ਜਿਵੇਂ ਤਿਵੇਂ ਮੈਂ ਉਹਨੂੰ ਉਸ ਦੇ ਕਮਰੇ ਵਿੱਚ ਛੱਡ ਆਈ ਤੇ ਉਹਨੂੰ ਉਸ ਦੀ ਕਮਰੇ ਦੀ ਫਰਸ਼ ਤੇ ਹੀ ਲਟਾ ਕੇ ਆ ਗਈ। ਉਸ ਦੇ ਕਮਰੇ ਨੂੰ ਲੌਕ ਕਰ ਦਿੱਤਾ ਤੇ ਫਿਰ ਮੈਂ ਆਪਣੇ ਮੁੰਡੇ ਨੂੰ ਲੈਣ ਲਈ ਸਕੂਲ ਚਲੀ ਗਈ। ਮੈਂ ਆਪਣੇ ਮੁੰਡੇ ਨੂੰ ਲੈ ਕੇ ਸਕੂਲੋਂ ਵੀ ਆ ਗਈ ਤਾਂ ਮੇਰਾ ਦਿਓਰ ਦਾ ਕਮਰਾ ਹਜੇ ਤੱਕ ਵੀ ਬੰਦ ਸੀ, ਕਿਉਂਕਿ ਉਹ ਬੇਹੋਸ਼ ਸੀ।
ਮੇਰੇ ਦਿਮਾਗ ਵਿੱਚ ਕੁਝ ਨਹੀਂ ਆ ਰਿਹਾ ਸੀ ਕਿ ਮੈਂ ਆਪਣੇ ਦਿਓਰ ਨੂੰ ਕਿਵੇਂ ਹੋਸ਼ ਵਿੱਚ ਲਿਆਵਾਂ। ਫੌਰਨ ਮੇਰੇ ਦਿਮਾਗ ਵਿੱਚ ਇੱਕ ਖਿਆਲ ਆਇਆ। ਮੈਂ ਰਸੋਈ ਵਿੱਚ ਗਈ, ਉੱਥੇ ਪਾਣੀ ਦਾ ਜੱਗ ਭਰ ਕੇ ਲੈ ਆਈ ਤੇ ਆ ਕੇ ਆਪਣੇ ਦਿਓਰ ਦੇ ਮੂੰਹ ਦੇ ਉੱਤੇ ਸਾਰਾ ਪਾਣੀ ਦਾ ਜੱਗ ਪਾ ਦਿੱਤਾ। ਜਦੋਂ ਹੀ ਮੇਰੇ ਦਿਓਰ ਦੇ ਮੂੰਹ ਉੱਤੇ ਪਾਣੀ ਪਿਆ ਤਾਂ ਉਹ ਇੱਕਦਮ ਹੜਬੜਾ ਗਿਆ ਤੇ ਉਸ ਨੂੰ ਹਜੇ ਵੀ ਪੂਰਾ ਹੋਸ਼ ਨਹੀਂ ਸੀ ਆਇਆ। ਫਿਰ ਮੈਂ ਉਸ ਨੂੰ ਕਿਹਾ ਕਿ ਤੂੰ ਬੈੱਡ ਉੱਤੇ ਸੌਂ ਜਾ, ਜਦੋਂ ਤੈਨੂੰ ਪੂਰਾ ਹੋਸ਼ ਆਵੇਗਾ ਮੈਂ ਤੇਰੇ ਨਾਲ ਫਿਰ ਗੱਲ ਕਰਾਂਗੀ। ਮੇਰੇ ਦਿਓਰ ਦੀ ਇਸ ਤਰ੍ਹਾਂ ਦੀ ਹਾਲਤ ਦੇਖ ਕੇ ਲੱਗ ਰਿਹਾ ਸੀ ਕਿ ਉਹ ਨਸ਼ੇ ਦਾ ਆਦੀ ਨਹੀਂ, ਉਸਨੇ ਪਹਿਲੀ ਵਾਰ ਸ਼ਰਾਬ ਪੀਤੀ ਸੀ, ਇਸ ਲਈ ਤਾਂ ਹੀ ਉਹ ਬੇਹੋਸ਼ ਹੋ ਗਿਆ ਸੀ। ਮੇਰੇ ਦਿਓਰ ਦੀ ਇਸ ਤਰ੍ਹਾਂ ਦੀ ਹਾਲਤ ਦੇਖ ਕੇ ਮੈਨੂੰ ਬਹੁਤ ਰੋਣਾ ਆ ਰਿਹਾ ਸੀ। ਅੱਜ ਦਾ ਵੀ ਸਾਰਾ ਦਿਨ ਗੁਜ਼ਰ ਗਿਆ ਸੀ। ਮੇਰਾ ਦਿਓਰ ਨੂੰ ਹਜੇ ਤੱਕ ਪੂਰਾ ਹੋਸ਼ ਨਹੀਂ ਸੀ ਆਇਆ। ਤਕਰੀਬਨ ਰਾਤ ਦੇ 12 ਵਜੇ ਦਾ ਸਮਾਂ ਸੀ। ਮੇਰੇ ਕਮਰੇ ਦਾ ਦਰਵਾਜ਼ਾ ਅਚਾਨਕ ਖੜਕਿਆ ਤੇ ਮੈਨੂੰ ਇੱਕਦਮ ਮੈਂ ਉੱਠ ਖੜ੍ਹੀ। ਮੇਰਾ ਮੁੰਡਾ ਸੁੱਤਾ ਪਿਆ ਸੀ। ਮੈਂ ਇੱਕ ਨਜ਼ਰ ਆਪਣੇ ਮੁੰਡੇ ਨੂੰ ਦੇਖਿਆ ਤੇ ਇੱਕ ਨਜ਼ਰ ਦਰਵਾਜ਼ੇ ਨੂੰ ਦੇਖਿਆ। ਮੈਨੂੰ ਕਿਤੇ ਨਾ ਕਿਤੇ ਯਕੀਨ ਸੀ ਕਿ ਦਰਵਾਜ਼ੇ ਉੱਤੇ ਮੇਰਾ ਦਿਓਰ ਹੀ ਹੋਵੇਗਾ, ਕਿਉਂਕਿ ਸਾਰਾ ਦਿਨ ਗੁਜ਼ਰ ਚੁੱਕਿਆ ਸੀ ਅਤੇ ਮੈਨੂੰ ਇਸ ਗੱਲ ਦਾ ਯਕੀਨ ਸੀ ਕਿ ਹੁਣ ਮੇਰੇ ਦਿਓਰ ਦਾ ਨਸ਼ਾ ਵੀ ਉਤਰ ਗਿਆ ਹੋਵੇਗਾ। ਹੁਣ ਮੈਨੂੰ ਹਰ ਹਾਲ ਵਿੱਚ ਉਹਦੇ ਤੋਂ ਇਹ ਵਜ੍ਹਾ ਪੁੱਛਣੀ ਸੀ ਕਿ ਉਹ ਆਖਰ ਕੀ ਕੰਮ ਕਰਦਾ ਹੈ। ਮੈਂ ਹੌਲੀ ਦੇਣੇ ਬੈੱਡ ਤੋਂ ਉਤਰੀ ਤੇ ਆਪਣੇ ਮੁੰਡੇ ਦੀ ਨੀਂਦ ਦਾ ਖਿਆਲ ਕਰਦੇ ਹੋਏ ਮੈਂ ਹੌਲੀ-ਹੌਲੀ ਦਰਵਾਜ਼ੇ ਵੱਲ ਗਈ ਤੇ ਹੌਲੀ-ਹੌਲੀ ਦਰਵਾਜ਼ੇ ਦੀ ਕੁੰਡੀ ਖੋਲ੍ਹੀ। ਪਰ ਦੁਪਹਿਰ ਦੇ ਮਾਮਲੇ ਨਾਲੋਂ ਇਸ ਟਾਈਮ ਉਹਦਾ ਹੁਲੀਆ ਅਲੱਗ ਸੀ। ਉਹਦੀ ਨਜ਼ਰ ਝੁਕੀ ਹੋਈ ਸੀ, ਉਹਦੇ ਵਾਲ ਗਿੱਲੇ ਸੀ। ਮੈਨੂੰ ਯਕੀਨ ਸੀ ਕਿ ਉਹ ਬਾਥਰੂਮ ਵਿੱਚ ਆਇਆ ਅਤੇ ਉਹਦੀਆਂ ਝੁਕੀ ਨਜ਼ਰ ਵਿੱਚ ਇਸ ਗੱਲ ਦਾ ਯਕੀਨ ਸੀ ਕਿ ਉਹ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਸੀ। ਪਰ ਫਿਲਹਾਲ ਮੈਨੂੰ ਉਹਦੀ ਇਸ ਸ਼ਰਮਿੰਦਗੀ ਦੀ ਕੋਈ ਜ਼ਰੂਰਤ ਨਹੀਂ ਸੀ। ਮੈਂ ਉਸ ਤੋਂ ਇਹ ਪੁੱਛਣਾ ਚਾਹੁੰਦੀ ਸੀ ਕਿ ਉਹਨੇ ਅੱਜ ਇਹ ਘਟੀਆ ਕੰਮ ਕੀਤਾ ਤਾਂ ਕਿਉਂ ਕੀਤਾ? ਮੈਂ ਉਹ ਤੋਂ ਪੁੱਛਿਆ ਕਿ ਤੂੰ ਸ਼ਰਾਬ ਕਿਉਂ ਪੀਤੀ ਸੀ? ਉਹ ਮੇਰੇ ਵੱਲ ਦੇਖਣ ਲੱਗਿਆ ਤੇ ਉਹਦੀਆਂ ਅੱਖਾਂ ਲਾਲ ਸੀ। ਉਹਨੇ ਹੌਲੀ ਦੇਣੇ ਸਿਰਫ ਆਪਣਾ ਸਿਰ ਹੀ ਹਿਲਾਇਆ, ਜਦੋਂ ਕਿ ਮੈਂ ਇਹ ਗੱਲ ਪਹਿਲਾਂ ਹੀ ਸਮਝ ਚੁੱਕੀ ਸੀ ਕਿ ਉਹ ਸ਼ਰਾਬ ਪੀ ਕੇ ਆਇਆ ਸੀ। ਬਸ ਮੈਂ ਉਹਦੇ ਮੂੰਹੋਂ ਹੀ ਗੱਲ ਇਹ ਸੁਣਨਾ ਚਾਹੁੰਦੀ ਸੀ। ਜਿਵੇਂ ਉਹਨੇ ਸਿਰ ਹਿਲਾਇਆ ਤਾਂ ਮੈਨੂੰ ਬਹੁਤ ਗੁੱਸਾ ਆਇਆ। ਮੈਂ ਉਹਨੂੰ ਪੁੱਛਿਆ ਕਿ ਤੂੰ ਸ਼ਰਾਬ ਕਿਉਂ ਪੀਤੀ ਸੀ? ਤਾਂ ਉਹ ਮੈਨੂੰ ਦੇਖ ਕੇ ਆਪਣੀਆਂ ਨਜ਼ਰਾਂ ਨਾ ਮਿਲਾ ਸਕਿਆ। ਸ਼ਰਮ ਨਾਲ ਉਸ ਦੀਆਂ ਅੱਖਾਂ ਝੁਕੀਆਂ ਹੋਈਆਂ ਸੀ। ਮੈਂ ਉਸ ਤੋਂ ਫਿਰ ਪੁੱਛਿਆ ਕਿ ਤੂੰ ਸ਼ਰਾਬ ਕਿਉਂ ਪੀਤੀ ਸੀ? ਮੇਰੀ ਗੱਲ ਸੁਣ ਕੇ ਮੇਰਾ ਦਿਓਰ ਫਿਰ ਸਿਰ ਹਿਲਾ ਕੇ ਕਹਿਣ ਲੱਗਿਆ ਕਿ ਮੈਂ ਜਾਣ ਬੁੱਝ ਕੇ ਸ਼ਰਾਬ ਨਹੀਂ ਪੀਤੀ। ਉਹ ਤਾਂ ਮੇਰੇ ਦੋਸਤਾਂ ਨੇ ਮੈਨੂੰ ਇਹ ਕਹਿ ਕੇ ਕਹਿ ਦਿੱਤਾ ਸੀ ਕਿ ਇਹ ਸ਼ਰਬਤ ਆ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਅਮੀਰ ਦੋਸਤ ਮੈਨੂੰ ਕੋਈ ਨਸ਼ਾ ਜਾਂ ਮੈਨੂੰ ਕੋਈ ਦਵਾਈ ਮਿਲਾ ਕੇ ਪਿਆ ਦੇਣਗੇ।
ਮੈਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ। ਜੇਕਰ ਮੈਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਹੁੰਦਾ ਤਾਂ ਮੈਂ ਯਕੀਨਨ ਇਹ ਜੂਸ ਕਦੇ ਨਹੀਂ ਪੀਂਦਾ। ਮੇਰੇ ਦਿਓਰ ਦੀ ਇਹ ਗੱਲ ਸੁਣ ਕੇ ਮੈਨੂੰ ਯਕੀਨ ਆ ਗਿਆ ਸੀ ਕਿ ਉਹਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਕਿਉਂਕਿ ਮੈਂ ਜਾਣਦੀ ਸੀ ਕਿ ਮੇਰਾ ਦਿਓਰ ਗਲਤ ਇਨਸਾਨ ਨਹੀਂ, ਉਹ ਬਿਲਕੁਲ ਮੇਰੇ ਜਵਾਕਾਂ ਵਰਗਾ। ਪੂਰੇ ਸਾਲ ਮੈਂ ਉਹਦੀ ਦੇਖਭਾਲ ਆਪਣੇ ਜਵਾਕਾਂ ਦੀ ਤਰ੍ਹਾਂ ਕੀਤੀ ਸੀ ਤੇ ਉਹ ਵੀ ਮੈਨੂੰ ਆਪਣੀ ਵੱਡੀ ਭੈਣ ਦਾ ਦਰਜਾ ਦਿੰਦਾ ਸੀ। ਮੈਂ ਉਹਦੀ ਵੱਡੀ ਭੈਣ ਹੋਣ ਦੇ ਨਾਤੇ ਸਮਝਾਇਆ ਕਿ ਤੂੰ ਆਪਣੇ ਇਹਨਾਂ ਅਮੀਰ ਦੋਸਤਾਂ ਨਾਲ ਆਪਣੀ ਦੋਸਤੀ ਖਤਮ ਕਰ ਦੇ। ਪਰ ਮੇਰੀ ਇਹ ਗੱਲ ਸੁਣ ਕੇ ਉਹਨੇ ਅਚਾਨਕ ਆਪਣਾ ਸਿਰ ਤਾਂਹ ਚੁੱਕਿਆ ਅਤੇ ਜਿਸ ਨਿਗਾਹ ਨਾਲ ਮੈਨੂੰ ਉਹਨੇ ਦੇਖਿਆ ਤਾਂ ਉਹਨੇ ਮੈਨੂੰ ਹੈਰਾਨ ਕਰ ਦਿੱਤਾ ਤੇ ਜਦੋਂ ਉਹ ਬੋਲਿਆ ਤਾਂ ਮੈਂ ਬਿਲਕੁਲ ਹੀ ਹੈਰਾਨ ਹੋ ਗਈ। ਉਹ ਮੈਨੂੰ ਜਾਂਦੇ ਜਾਂਦੇ ਇਹ ਗੱਲ ਕਹਿ ਕੇ ਗਿਆ ਸੀ ਕਿ ਮੈਂ ਇੱਕ ਹਫ਼ਤੇ ਤੱਕ ਘਰ ਨਹੀਂ ਆਵਾਂਗਾ। ਉਹਨੂੰ ਇੱਕ ਵੱਡਾ ਪ੍ਰੋਜੈਕਟ ਮਿਲਿਆ ਸੀ ਤੇ ਜਿਸ ਨੂੰ ਉਸਨੇ ਪੂਰਾ ਕਰਨਾ ਹੈ। ਮੈਂ ਉਹਦੇ ਤੋਂ ਪੁੱਛਣਾ ਚਾਹੁੰਦੀ ਸੀ ਕਿ ਉਹ ਕੀ ਕੰਮ ਕਰਦਾ, ਜਿਸ ਦੀ ਵਜ੍ਹਾ ਕਰਕੇ ਉਹਦੇ ਕੋਲ ਇੰਨਾ ਪੈਸਾ ਆਉਂਦਾ। ਇਹ ਕਿਹੋ ਜਿਹਾ ਪ੍ਰੋਜੈਕਟ ਹੈ ਜਿਸ ਨੂੰ ਉਸਨੇ ਇੱਕ ਹਫ਼ਤੇ ਦੇ ਵਿੱਚ ਹੀ ਪੂਰਾ ਕਰਨਾ ਸੀ? ਮੇਰੀ ਗੱਲ ਸੁਣਨ ਤੋਂ ਪਹਿਲਾਂ ਹੀ ਉਹ ਆਪਣੀ ਗੱਲ ਕਹਿ ਕੇ ਉੱਥੋਂ ਚਲਾ ਗਿਆ। ਉਹਦੀ ਕਹੀ ਗੱਲ ਨੇ ਮੈਨੂੰ ਬਹੁਤ ਪਰੇਸ਼ਾਨ ਕਰ ਦਿੱਤਾ, ਕਿਉਂਕਿ ਉਹਨੇ ਮੈਨੂੰ ਇਹ ਗੱਲ ਕਹੀ ਸੀ ਕਿ ਉਹਦੇ ਅਮੀਰ ਦੋਸਤਾਂ ਕਰਕੇ ਹੀ ਤਾਂ ਉਹਦੇ ਘਰੇ ਇੰਨਾ ਪੈਸਾ ਆਉਂਦਾ ਹੈ। ਉਹਦੇ ਅਮੀਰ ਦੋਸਤਾਂ ਨੇ ਤਾਂ ਉਹਨੂੰ ਇਸ ਕੰਮ ਬਾਰੇ ਦੱਸਿਆ ਸੀ, ਤਾਂ ਹੀ ਉਹ ਇੰਨਾ ਅਮੀਰ ਹੋ ਗਿਆ ਤੇ ਹੁਣ ਉਹ ਕਿਸੇ ਵੀ ਕੀਮਤ ਤੇ ਉਸ ਕੰਮ ਨੂੰ ਨਹੀਂ ਛੱਡੇਗਾ, ਕਿਉਂਕਿ ਇਸ ਕੰਮ ਨੂੰ ਅਪਣਾਉਣਾ ਤਾਂ ਬਹੁਤ ਆਸਾਨ ਸੀ, ਪਰ ਇਸ ਕੰਮ ਨੂੰ ਛੱਡਣਾ ਬਹੁਤ ਮੁਸ਼ਕਲ ਸੀ। ਉਹਦੀ ਕਹੀ ਹਰ ਇੱਕ ਗੱਲ ਮੇਰੇ ਕੰਨਾਂ ਵਿੱਚ ਗੂੰਜ ਰਹੀ ਸੀ। ਅੱਜ ਉਸ ਨੂੰ ਪੂਰੇ 3 ਦਿਨ ਗੁਜ਼ਰ ਗਏ ਸੀ, ਪਰ ਮੇਰੇ ਦਿਓਰ ਦਾ ਕੋਈ ਅਤਾ ਪਤਾ ਨਹੀਂ ਸੀ। ਮੇਰਾ ਦਿਓਰ ਆਖਰ ਕਿੱਥੇ ਗਿਆ ਤੇ ਕੀ ਕੰਮ ਕਰਦਾ ਸੀ, ਜਿਸ ਦੀ ਵਜ੍ਹਾ ਕਰਕੇ ਉਹਨੂੰ ਇੰਨੇ ਕੁ ਦਿਨਾਂ ਵਿੱਚ ਇੰਨਾ ਪੈਸਾ ਮਿਲ ਰਿਹਾ ਸੀ? ਮੈਂ ਬਹੁਤ ਹੈਰਾਨ ਅਤੇ ਪਰੇਸ਼ਾਨ ਸੀ। ਮੈਂ ਸੋਚਦੀ ਸੀ ਕਿ ਉਹ ਕਿਹੋ ਜਿਹਾ ਕੰਮ ਕਰਦਾ, ਪਰ ਮੈਨੂੰ ਕੋਈ ਜਵਾਬ ਨਹੀਂ ਮਿਲਿਆ। ਜਦੋਂ ਮੇਰਾ ਦਿਓਰ ਇੱਕ ਹਫ਼ਤੇ ਬਾਅਦ ਘਰ ਆਇਆ ਤਾਂ ਮੈਂ ਉਹਦੇ ਤੋਂ ਪੁੱਛਿਆ ਕਿ ਆਖਰ ਉਹ ਇੱਕ ਹਫ਼ਤਾ ਕਿੱਥੇ ਸੀ ਅਤੇ ਉਹਨੇ ਮੈਨੂੰ ਦੱਸਿਆ ਕਿ ਉਹ ਇੱਕ ਹਫ਼ਤਾ ਦੇ ਲਈ ਦੁਬਈ ਗਿਆ ਸੀ। ਉਹਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਉਹਨੇ ਮੈਨੂੰ ਦੱਸਿਆ ਹੀ ਨਹੀਂ ਸੀ ਕਿ ਉਹ ਸ਼ਹਿਰ ਤੋਂ ਬਾਹਰ ਜਾ ਰਿਹਾ, ਕਿਉਂਕਿ ਪਹਿਲੀ ਵਾਰ ਹੋਇਆ ਸੀ ਕਿ ਉਹ ਦੇਸ਼ ਤੋਂ ਬਾਹਰ ਗਿਆ ਸੀ, ਕਿਉਂਕਿ ਅੱਜ ਤੋਂ ਪਹਿਲਾਂ ਉਹ ਇਸੇ ਦੇਸ਼ ਵਿੱਚ ਹੀ ਰਹਿ ਕੇ ਕੰਮ ਕਰਦਾ ਸੀ, ਕਿਉਂਕਿ ਉਹ ਪਹਿਲਾਂ ਇੱਕ ਤੋਂ ਦੂਸਰੇ ਸ਼ਹਿਰ ਵਿੱਚ ਜਾਂਦਾ ਹੀ ਰਹਿੰਦਾ ਸੀ ਤੇ ਮੈਨੂੰ ਇਹ ਗੱਲ ਦੱਸ ਕੇ ਜਾਂਦਾ ਸੀ ਕਿ ਕੰਮ ਦੇ ਸਿਲਸਿਲੇ ਵਿੱਚ ਦੂਸਰੇ ਸ਼ਹਿਰ ਜਾ ਰਿਹਾ। ਪਰ ਜਿਹੜੀ ਗੱਲ ਉਹਨੇ ਅੱਜ ਮੈਨੂੰ ਦੱਸੀ ਸੀ, ਮੈਂ ਬਹੁਤ ਹੈਰਾਨ ਅਤੇ ਪਰੇਸ਼ਾਨ ਸੀ, ਕਿਉਂਕਿ ਦੂਸਰੇ ਦੇਸ਼ ਵਿੱਚ ਜਾਣਾ ਕੋਈ ਆਸਾਨ ਕੰਮ ਨਹੀਂ। ਮੈਨੂੰ ਨਹੀਂ ਪਤਾ ਸੀ ਕਿ ਮੇਰਾ ਦਿਓਰ ਇੱਕ ਹਫ਼ਤਾ ਦੁਬਈ ਰਹਿ ਕੇ ਆਇਆ, ਪਰ ਜਦੋਂ ਮੈਨੂੰ ਪਤਾ ਚੱਲਿਆ ਤਾਂ ਉਹਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ। ਮੈਂ ਉਹ ਤੋਂ ਪੁੱਛਿਆ ਕਿ ਉਹ ਇੱਕ ਹਫ਼ਤੇ ਤੱਕ ਦੁਬਈ ਵਿੱਚ ਕੀ ਕਰਦਾ ਸੀ। ਮੇਰੀ ਗੱਲ ਸੁਣ ਕੇ ਉਹਨੇ ਇੱਕ ਬਹੁਤ ਖੂਬਸੂਰਤ ਸੋਨੇ ਦਾ ਹਾਰ ਮੇਰੇ ਸਾਹਮਣੇ ਰੱਖਿਆ। ਉਸ ਹਾਰ ਨੂੰ ਦੇਖ ਕੇ ਮੇਰੀ ਅੱਖਾਂ ਚਮਕਣ ਲੱਗ ਪਈਆਂ, ਕਿਉਂਕਿ ਰਾਤ ਦਾ ਟਾਈਮ ਸੀ, ਲਾਈਟਾਂ ਜਗ ਰਹੀਆਂ ਸੀ ਅਤੇ ਉਹ ਹਾਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਉਸ ਹਾਰ ਨੂੰ ਦੇਖ ਕੇ ਉਹਦੀ ਕੀਮਤ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਸੀ। ਉਹ ਬਹੁਤ ਮਹਿੰਗਾ ਹਾਰ ਸੀ। ਮੈਂ ਆਪਣੇ ਦਿਓਰ ਨੂੰ ਪੁੱਛਿਆ ਕਿ ਉਹ ਇਹ ਹਾਰ ਕਿੱਥੋਂ ਲੈ ਕੇ ਆਇਆ ਅਤੇ ਉਹਨੇ ਮੈਨੂੰ ਜਵਾਬ ਦਿੱਤਾ ਕਿ ਇਹ ਹਾਰ ਉਸ ਨੂੰ ਦੁਬਈ ਦੇ ਸ਼ੇਖ ਨੇ ਤੋਹਫੇ ਦੇ ਰੂਪ ਵਿੱਚ ਦਿੱਤਾ। ਤਾਂ ਮੈਨੂੰ ਉਸ ਦੀ ਇਹ ਗੱਲ ਸੁਣ ਕੇ ਬਹੁਤ ਹੈਰਾਨੀ ਹੋਈ ਕਿ ਭਲਾ ਇੰਨਾ ਮਹਿੰਗਾ ਹਾਰ ਤੋਹਫੇ ਵਿੱਚ ਕੌਣ ਦਿੰਦਾ। ਮੈਂ ਉਸ ਤੋਂ ਇਹ ਹਾਰ ਦੇਣ ਦੀ ਵਜ੍ਹਾ ਪੁੱਛਣੀ ਚਾਹੀ ਤਾਂ ਉਹਨੇ ਮੈਨੂੰ ਇਹ ਜਵਾਬ ਦਿੱਤਾ ਕਿ ਤੁਸੀਂ ਅੰਬ ਖਾਓ, ਗੁਠਲੀਆਂ ਨਾ ਗਿਣੋ। ਇਹ ਹਾਰ ਮੈਂ ਤੁਹਾਡੇ ਲਈ ਹੀ ਲੈ ਕੇ ਆਇਆ। ਬਿਹਤਰ ਆ ਕਿ ਹਾਰ ਨੂੰ ਤੁਸੀਂ ਤੋਹਫਾ ਸਮਝ ਕੇ ਰੱਖ। ਮੈਂ ਆਪਣੇ ਦਿਓਰ ਨੂੰ ਇਹ ਗੱਲ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਮੈਂ ਆਪਣੇ ਦਿਓਰ ਨੂੰ ਕਿਹਾ ਕਿ ਜਦੋਂ ਤੱਕ ਤੂੰ ਮੈਨੂੰ ਦੱਸੇਂਗਾ ਨਹੀਂ ਕਿ ਤੂੰ ਕੀ ਕੰਮ ਕਰਦਾ, ਮੈਂ ਇਹ ਹਾਰ ਨਹੀਂ ਰੱਖਾਂਗੀ। ਜਦ ਕਿ ਮੇਰੀ ਇਸ ਧਮਕੀ ਤੇ ਮੇਰਾ ਦਿਓਰ ਬਹੁਤ ਪਰੇਸ਼ਾਨ ਹੋ ਗਿਆ। ਉਹ ਹਾਰ ਲੈ ਉੱਥੋਂ ਚਲਾ ਗਿਆ। ਮੈਨੂੰ ਹੁਣ ਹਕੀਕਤ ਜਾਣਨੀ ਸੀ, ਕਿਉਂਕਿ ਅੱਜ ਤੋਂ ਪਹਿਲਾਂ ਮੇਰੇ ਦਿਓਰ ਨੇ ਕਦੇ ਵੀ ਮੇਰਾ ਹੁਕਮ ਨਹੀਂ ਟਾਲਿਆ ਸੀ ਅਤੇ ਅੱਜ ਜੋ ਇਸ ਤਰ੍ਹਾਂ ਉਹ ਇੱਥੋਂ ਚਲਾ ਗਿਆ। ਹੌਲੀ-ਹੌਲੀ ਟਾਈਮ ਗੁਜ਼ਰਨ ਲੱਗਾ। ਮੇਰੇ ਦਿਓਰ ਨੂੰ ਇਹ ਕੰਮ ਕਰਦਿਆਂ ਹੁਣ ਸਾਲ ਹੋ ਗਿਆ ਸੀ ਅਤੇ ਅਕਸਰ ਹੀ ਉਹ ਦੇਸ਼ ਵਿੱਚੋਂ ਬਾਹਰ ਜਾਣ ਲੱਗਿਆ ਅਤੇ ਕਦੇ ਦੁਬਈ ਅਤੇ ਕਦੇ ਕਿੱਥੇ। ਜੇਕਰ ਮੈਂ ਉਹ ਤੋਂ ਕੁਝ ਪੁੱਛਦੀ ਤਾਂ ਉਹ ਮੈਨੂੰ ਕਹਿ ਦਿੰਦਾ ਕਿ ਤੁਸੀਂ ਪਰੇਸ਼ਾਨ ਨਾ ਹੋਵੋ, ਤੁਹਾਨੂੰ ਤੁਹਾਡੀ ਜ਼ਰੂਰਤ ਦੀ ਹਰ ਇੱਕ ਚੀਜ਼ ਘਰੇ ਬੈਠੇ ਮਿਲੇਗੀ। ਇੱਕ ਦਿਨ ਉਹ ਮੈਨੂੰ ਇਹ ਕਹਿ ਕੇ ਗਿਆ ਕਿ ਉਹ ਦੁਬਈ ਜਾ ਰਿਹਾ। ਮੈਨੂੰ ਕੁਝ ਨਾ ਕੁਝ ਗਲਤ ਲੱਗ ਰਿਹਾ ਸੀ ਉਸ ਦਿਨ, ਜਿਵੇਂ ਉਹ ਦੁਬਈ ਨਹੀਂ ਕਿਤੇ ਹੋਰ ਜਾ ਰਿਹਾ ਹੋਵੇ। ਇਸੇ ਕਰਕੇ ਮੈਂ ਉਸ ਨਾਲ ਜਿੱਦ ਕੀਤੀ ਕਿ ਮੈਂ ਤਾਂ ਵਿਧਵਾ, ਮੈਨੂੰ ਵੀ ਤੀਰਥ ਯਾਤਰਾ ਤੇ ਭੇਜ ਦਿੱਤਾ ਜਾਵੇ। ਇੱਕ ਟਾਈਮ ਤੋਂ ਮੇਰੀ ਇਹ ਗੱਲ ਸੁਣ ਕੇ ਉਹ ਹੈਰਾਨ ਹੋ ਗਿਆ, ਪਰ ਬਾਅਦ ਵਿੱਚ ਉਹ ਮੇਰੀ ਕਹੀ ਗੱਲ ਤੇ ਸਿਰ ਹਿਲਾਉਣ ਲੱਗਾ ਅਤੇ ਅਗਲੇ ਹੀ ਦਿਨ ਉਸਨੇ ਮੈਨੂੰ ਤੀਰਥ ਯਾਤਰਾ ਉੱਤੇ ਭੇਜ ਦਿੱਤਾ। ਸ਼ਾਇਦ ਉਹ ਗੱਲ ਇਹ ਭੁੱਲ ਗਿਆ ਸੀ ਕਿ ਉਹ ਮੈਨੂੰ ਉਹਨਾਂ ਹੀ ਕੁੜੀਆਂ ਨਾਲ ਭੇਜ ਰਿਹਾ ਹੈ। ਤੀਰਥ ਯਾਤਰਾ ਤੇ ਜਾ ਕੇ ਜੋ ਮੈਂ ਦੇਖਿਆ, ਉਸ ਗੱਲ ਨੇ ਮੈਨੂੰ ਬਹੁਤ ਹੈਰਾਨ ਕਰ ਦਿੱਤਾ। ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਮੈਂ ਤੀਰਥ ਯਾਤਰਾ ਤੇ ਨਹੀਂ ਗਈ ਸੀ, ਕਿਉਂਕਿ ਮੈਂ ਉਹਨਾਂ ਕੁੜੀਆਂ ਨਾਲ ਦੁਬਈ ਪਹੁੰਚ ਗਈ ਸੀ। ਪਰ ਮੇਰੇ ਦਿਓਰ ਨੇ ਮੈਨੂੰ ਉੱਥੇ ਦੇਖ ਲਿਆ ਤੇ ਮੈਂ ਪਹਿਲੀ ਹੀ ਵਾਰ ਉਹਨੇ ਮੈਨੂੰ ਉੱਥੋਂ ਕੱਢ ਕੇ ਮੈਨੂੰ ਵਾਪਸ ਭੇਜ ਦਿੱਤਾ। ਉਹਨੇ ਮੈਨੂੰ ਕਿਹਾ ਕਿ ਉਹ ਕੁਝ ਦਿਨ ਹੋਰ ਇੱਥੇ ਦੁਬਈ ਵਿੱਚ ਰਹਿਣ ਵਾਲਾ ਤੇ ਆ ਕੇ ਮੈਨੂੰ ਸਾਰਾ ਕੁਝ ਸੱਚ-ਸੱਚ ਦੱਸ ਦੇਵੇਗਾ ਕਿ ਆਖਰ ਵਿੱਚ ਇਹ ਸਾਰਾ ਕੁਝ ਕੀ ਚੱਲ ਰਿਹਾ। ਹਜੇ 2 ਦਿਨ ਹੀ ਹੋਏ ਸੀ ਕਿ ਅਚਾਨਕ ਮੇਰੇ ਘਰ ਦਾ ਦਰਵਾਜ਼ਾ ਖੜਕਿਆ ਅਤੇ ਮੈਂ ਹੈਰਾਨ ਹੋ ਗਈ, ਕਿਉਂਕਿ ਸਾਡੇ ਘਰ ਵਿੱਚ ਕੋਈ ਨਹੀਂ ਸੀ ਆਉਂਦਾ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਦਰਵਾਜ਼ੇ ਤੇ ਮੇਰਾ ਦਿਓਰ ਸੀ ਅਤੇ ਜਿਸ ਦੇ ਸਾਰੇ ਕੱਪੜੇ ਖੂਨ ਨਾਲ ਲਿਬੜੇ ਹੋਏ ਸੀ ਅਤੇ ਉਸ ਦੇ ਸਿਰ ਵਿੱਚੋਂ ਵੀ ਖੂਨ ਨਿਕਲ ਰਿਹਾ ਸੀ। ਉਸ ਦੀ ਚਿੱਟੀ ਸ਼ਰਟ ਪੂਰੀ ਖੂਨ ਨਾਲ ਲਾਲ ਹੋਈ ਪਈ ਸੀ।
ਮੈਂ ਜਦੋਂ ਪੂਰਾ ਦਰਵਾਜ਼ਾ ਖੋਲ੍ਹਿਆ ਤਾਂ ਉਹ ਲੜਖੜਾਉਂਦੇ ਪੈਰਾਂ ਨਾਲ ਅੰਦਰ ਵੜਿਆ। ਮੈਂ ਉਸ ਨੂੰ ਸੋਫੇ ਤੇ ਬਿਠਾਇਆ ਤੇ ਡਾਕਟਰ ਨੂੰ ਫੋਨ ਲਾਇਆ। ਕੁਝ ਮਿੰਟਾਂ ਵਿੱਚ ਹੀ ਡਾਕਟਰ ਘਰ ਆ ਗਿਆ। ਡਾਕਟਰ ਨੇ ਉਸ ਦੇ ਸਾਰੇ ਜ਼ਖਮ ਸਾਫ਼ ਕੀਤੇ ਅਤੇ ਉਸ ਨੂੰ ਦਵਾਈ ਦੇ ਕੇ ਚਲਾ ਗਿਆ। ਅਤੇ ਫਿਰ ਮੈਂ ਆਪਣੇ ਦਿਓਰ ਤੋਂ ਪੁੱਛਿਆ ਕਿ ਤੇਰੀ ਇਹ ਹਾਲਤ ਕਿਵੇਂ ਹੋਈ? ਤਾਂ ਮੇਰਾ ਦਿਓਰ ਮੇਰੇ ਵੱਲ ਹੱਸ ਕੇ ਬੋਲਿਆ ਕਿ ਬੁਰੇ ਕੰਮਾਂ ਦੇ ਬੁਰੇ ਨਤੀਜੇ। ਬੁਰੇ ਰਸਤੇ ਤੇ ਚੱਲਦਾ ਸੀ ਤੇ ਮੈਨੂੰ ਤਾਂ ਸਜ਼ਾ ਮਿਲਣੀ ਹੀ ਸੀ। ਤਾਂ ਮੈਂ ਹੈਰਾਨੀ ਨਾਲ ਆਪਣੇ ਦਿਓਰ ਤੋਂ ਪੁੱਛਿਆ ਕਿ ਤੂੰ ਅਜਿਹਾ ਕਿਹੜਾ ਕੰਮ ਕਰਦਾ ਸੀ? ਤਾਂ ਉਹਨੇ ਮੈਨੂੰ ਦੱਸਿਆ ਕਿ ਮੈਂ ਕਿਸੇ ਗਰੀਬ ਕੁੜੀਆਂ ਦੇ ਵਿਆਹ ਨਹੀਂ ਕਰਾਉਂਦਾ ਸੀ, ਸਗੋਂ ਮੈਂ ਇਹ ਦੁਬਈ ਦੇ ਇੱਕ ਗੈਂਗ ਲਈ ਕੰਮ ਕਰਦਾ ਸੀ। ਮੈਂ ਉਹਨਾਂ ਗਰੀਬ ਕੁੜੀਆਂ ਦੇ ਵਿਆਹ ਉਸ ਗੈਂਗ ਦੇ ਮੁੰਡਿਆਂ ਨਾਲ ਕਰਾਉਂਦਾ ਸੀ ਅਤੇ ਉਹਨਾਂ ਨੂੰ ਦੁਬਈ ਭੇਜਦਾ ਸੀ। ਤੀਰਥ ਯਾਤਰਾ ਦੇ ਨਾਂ ਤੇ ਉੱਥੇ ਜਾ ਕੇ ਉਹ ਇੱਕ ਡੇਢ ਹਫ਼ਤਾ ਉੱਥੇ ਨਾਲ ਰਹਿੰਦੀਆਂ। ਉਹ ਮੁੰਡੇ ਉਹਨਾਂ ਦਾ ਇਸਤੇਮਾਲ ਕਰਦੇ ਅਤੇ ਬਾਅਦ ਵਿੱਚ ਉਹਨਾਂ ਨੂੰ ਵਾਪਸ ਭੇਜ ਦਿੰਦੇ ਅਤੇ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਉਹਨਾਂ ਦਾ ਪਤੀ ਮਰ ਚੁੱਕਿਆ। ਇਹ ਗੱਲ ਉਹ ਕੁੜੀਆਂ ਵੀ ਨਹੀਂ ਜਾਣਦੀਆਂ ਸੀ ਕਿ ਉਹਨਾਂ ਨਾਲ ਹੋ ਕੀ ਰਿਹਾ ਤੇ ਉਹਨਾਂ ਦੇ ਅਸਲੀ ਪਤੀ ਕੌਣ ਹਨ। ਉਹਨਾਂ ਨੂੰ ਬਸ ਇਹੀ ਦੱਸਿਆ ਜਾਂਦਾ ਸੀ ਕਿ ਉਹਨਾਂ ਦਾ ਵਿਆਹ ਇਸ ਆਦਮੀ ਨਾਲ ਹੋਇਆ, ਪਰ ਅਸਲ ਹਕੀਕਤ ਇਹ ਸੀ ਕਿ ਦੁਬਈ ਦਾ ਡੌਨ ਲੜਕੀਆਂ ਨੂੰ ਵੇਚ ਦਿੰਦਾ ਸੀ, ਜਿਸ ਦੀ ਮੂੰਹ ਮੰਗੀ ਕੀਮਤ ਉਸ ਨੂੰ ਮਿਲਦੀ ਸੀ। ਇਸ ਕੰਮ ਦੇ ਲਈ ਵੱਖ-ਵੱਖ ਦੇਸ਼ਾਂ ਤੋਂ ਕੁੜੀਆਂ ਦਾ ਇੰਤਜ਼ਾਮ ਕੀਤਾ ਜਾਂਦਾ ਸੀ। ਇਸੇ ਤਰ੍ਹਾਂ ਆਪਣੇ ਇਲਾਕੇ ਵਿੱਚੋਂ ਵੀ ਮੈਂ ਅਤੇ ਮੇਰੇ ਅਮੀਰ ਦੋਸਤ ਇਹ ਕੰਮ ਕਰਦੇ ਸੀ। ਅਸੀਂ ਲੋਕ ਉਹਨਾਂ ਗਰੀਬ ਕੁੜੀਆਂ ਨੂੰ ਵਿਆਹ ਦਾ ਲਾਲਚ ਦੇ ਕੇ ਦੁਬਈ ਭੇਜ ਦਿੰਦੇ। ਉਹਨਾਂ ਨਾਲ ਕੀ ਹੁੰਦਾ ਸੀ, ਉਹ ਖੁਦ ਵੀ ਕੁੜੀਆਂ ਨਹੀਂ ਸਮਝ ਪਾਉਂਦੀਆਂ ਸੀ, ਕਿਉਂਕਿ ਜਿਹੜੇ ਮੁੰਡਿਆਂ ਨਾਲ ਉਹ ਰਹਿੰਦੀਆਂ ਸੀ, ਉਹਨਾਂ ਨੂੰ ਲੱਗਦਾ ਸੀ ਕਿ ਉਹ ਉਹਨਾਂ ਦੇ ਘਰ ਵਾਲੇ ਆ, ਪਰ ਹਕੀਕਤ ਵਿੱਚ ਉਹ ਉਹਨਾਂ ਦੇ ਘਰ ਵਾਲੇ ਨਹੀਂ ਸੀ ਹੁੰਦੇ, ਸਗੋਂ ਇਹ ਕੁੜੀਆਂ ਉਹਨਾਂ ਨੂੰ ਵੇਚੀਆਂ ਗਈਆਂ ਹੁੰਦੀਆਂ ਸੀ। ਮੈਨੂੰ ਇੱਕ ਗੱਲ ਦਾ ਅਹਿਸਾਸ ਹੋ ਚੁੱਕਿਆ ਸੀ ਕਿ ਇਸੇ ਵਜ੍ਹਾ ਕਰਕੇ ਮੈਂ ਉਹਨਾਂ ਤੋਂ ਮਾਫ਼ੀ ਮੰਗ ਲਈ ਸੀ ਅਤੇ ਮੈਂ ਦੁਬਈ ਦੇ ਡੌਨ ਨੂੰ ਇਹ ਕੰਮ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ ਅਤੇ ਹੁਣ ਮੈਂ ਕੰਮ ਨਹੀਂ ਕਰਨਾ ਚਾਹੁੰਦਾ ਸੀ। ਇਸ ਲਈ ਉਹਨੇ ਆਪਣੇ ਬੰਦੇ ਭੇਜ ਕੇ ਮੇਰੇ ਤੇ ਹਮਲਾ ਕਰਵਾਇਆ ਸੀ ਅਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਤਿਵੇਂ ਕਰਕੇ ਮੈਂ ਉੱਥੋਂ ਬਚ ਗਿਆ। ਜਿਉਂ ਹੀ ਮੇਰੇ ਦਿਓਰ ਨੇ ਇਹ ਸਾਰੀ ਕਹਾਣੀ ਦੱਸੀ ਤਾਂ ਮੈਨੂੰ ਉਸ ਤੋਂ ਨਫ਼ਰਤ ਮਹਿਸੂਸ ਹੋਣ ਲੱਗੀ। ਉਸ ਨੇ 100 ਹੀ ਨਹੀਂ, ਸਗੋਂ ਅਣਗਿਣਤ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਚੁੱਕਿਆ ਸੀ। ਫਿਲਹਾਲ ਮੈਂ ਉਹਨੂੰ ਮਾਫ਼ ਕਰਨ ਦਾ ਕੋਈ ਇਰਾਦਾ ਨਹੀਂ ਰੱਖਦੀ ਸੀ, ਜਿਸ ਵਜ੍ਹਾ ਕਰਕੇ ਮੈਂ ਪੁਲਿਸ ਨੂੰ ਫੋਨ ਕੀਤਾ ਅਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹਦੇ ਲਈ ਇਹੀ ਵਧੀਆ ਸਜ਼ਾ ਸੀ। ਉਹਨੇ ਪੁਲਿਸ ਅੱਗੇ ਆਪਣਾ ਜ਼ੁਲਮ ਕਬੂਲ ਕਰ ਲਿਆ ਸੀ, ਜਿਸ ਕਰਕੇ ਉਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਮੈਂ ਉਹ ਘਰ ਛੱਡ ਦਿੱਤਾ ਸੀ, ਕਿਉਂਕਿ ਉਹ ਘਰ ਸਾਡੀ ਮਿਹਨਤ ਦੀ ਕਮਾਈ ਦਾ ਨਹੀਂ ਸੀ, ਕਿਉਂਕਿ ਉਹ ਸਾਡੀ ਮਿਹਨਤ ਦੀ ਕਮਾਈ ਨਾਲ ਨਹੀਂ ਸੀ ਖਰੀਦਿਆ ਗਿਆ। ਬੁਰੇ ਕੰਮਾਂ ਦਾ ਬੁਰਾ ਹੀ ਅੰਜਾਮ ਹੁੰਦਾ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ।